ਹਾਂਜੀ ਬਾਈ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਫੇਸਬੁੱਕ ਤੇ YouTube channel ਤੇ Mann Dairy Farm Barnala ਦੇ ਉੱਪਰ। ਜਿਹੜੇ ਭਰਾ ਫੇਸਬੁੱਕ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ, ਤੇ ਜਿਹੜੇ YouTube ਤੇ ਦੇਖ ਰਹੇ ਆ ਮੇਰੇ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਲੈ ਕੇ ਆਏ ਆ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਬਹੁਤ ਹੀ ਚੰਗੇ ਮਿਲਕ ਰਿਕਾਰਡ ਦੀ ਤੇ ਬਹੁਤ ਹੀ ਜ਼ਿਆਦਾ ਵੱਡੇ ਹਵਾਨੇ ਵਾਲੀ ਪੂਰੀ ਟੌਪ ਦੀ ਗਾਂ ਲੈ ਕੇ ਆਏ ਆ। ਜੇ ਦੋ ਨੰਬਰ ਤੇ ਆ ਜਿਹੜੀ ਜਰਸੀ ਤਾਜੀ ਸੂਈ ਚੰਗੇ ਦੁੱਧ ਦੀ, ਤੇ ਤਿੰਨ ਨੰਬਰ ਤੇ ਵੀਰੇ ਸਾਹੀਵਾਲ ਤਾਜੀ ਸੂਈ, ਇੱਕ ਘੰਟਾ ਹੀ ਹੋਇਆ ਸੂਈ ਨੂੰ। ਤੇ ਆਜੋ ਤਿੰਨਾਂ ਵੜਾਂ ਦੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ, ਤੇ ਆਪਣਾ ਫੋਨ ਨੰਬਰ ਬੋਲਿਓ।
ਨੱਬੇ ਪੰਜ ਪੈਂਹਠ ਜੀ ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਹੈ। ਅੱਜ ਦੀ ਵੀਡੀਓ 'ਚ ਕਿੰਨੇ ਜਾਨਵਰ ਆ?
ਤਿੰਨ ਜਾਨਵਰ ਆ ਜੀ।
ਤੇ ਕਿਹੜੇ?
ਇੱਕ ਤਾਂ ਤਾਜੀ ਯਾਰ ਸਾਹੀਵਾਲ ਸੂਈ ਹੈ ਜੀ, ਇਹ ਪਰਸੋਂ ਦੀ ਸੂਈ ਵੀ ਆ, ਜਰਸੀ ਬਹਿੜ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਤੋਕੜ ਗੱਭਣ ਆ, ਛੇ ਮਹੀਨਿਆਂ ਦੀ ਗੱਭਣ ਆ ਜੀ।
ਠੀਕ, ਕਿਹੜੇ ਪਾਸੇ ਸ਼ੁਰੂ ਕਰ ਰਹੇ ਜੀ?
ਇੱਥੋਂ ਹੀ ਕਰ ਲਓ ਜੀ, ਤੋਕੜ ਗੱਭਣ ਤੋਂ, ਜਰਸੀ ਤੋਂ ਕਰ ਲਓ ਜੀ।
ਤੋਕੜ ਗੱਭਣ ਤੋਂ। ਜੇ ਆਪਾਂ ਜਰਸੀ ਤੋਂ ਕਰੋ, ਕਿਉਂਕਿ ਜਰਸੀ ਵਾਲੇ ਭਰਾ ਬਾਹਲੇ ਵੇਟ ਨਹੀਂ ਕਰ ਸਕਦੇ ਹੁੰਦੇ। ਜਰਸੀ ਦੀ ਮੰਗ ਤੁਹਾਨੂੰ ਪਤਾ ਥੋੜੀ ਜ਼ਿਆਦਾ।
ਹਾਂਜੀ, ਇਹ ਪਰਸੋਂ ਦੀ ਸੂਈ ਆ, ਮਗਰ ਬੱਸੀ ਆ ਜੀ, ਗਾਇ ਮਾਲਕਾ ਦੀ।
ਕੈ ਦਿਨਾਂ ਦੀ ਸੂਈ ਆ ਇਹ? ਮਗਰ ਬੱਚੀ ਪਰਸੋਂ ਦੀ ਸੂਈ ਆ।
ਹਾਂਜੀ
ਤੇ ਬਾਈ ਕੰਡੇ ਵਾਲਾ ਬੋਲਾ ਹੁਣ ਕਿੰਨਾ ਹੋਊ?
ਵੀਰੇ, ਵੀਹ ਆ, ਆਪਾਂ ਅਠਾਰਾਂ ਮੰਨ ਕੇ ਆ ਜਾਓ, ਕੰਡਾ ਲਿਆਇਓ ਉਹਦਾ ਨਾਲ।
ਸਭ ਤੋਂ ਮੇਨ ਗੱਲ ਬਾਈ ਇਹ ਆ, ਦੇਖੋ ਆਪਾਂ ਬਣਾਉਣੀ ਹੁੰਦੀ ਆ ਵੀਡੀਓ, ਪਸ਼ੂ ਦੀ ਜਾਣਕਾਰੀ, ਪਸ਼ੂ ਦੇ ਬਾਰੇ ਦੇਖ ਪੜਤਾਲ ਕਰਨੀ ਤੁਹਾਡਾ ਫਰਜ਼ ਬਣਦਾ। ਇਹ ਨਾ ਸੋਚਿਆ ਕਰੋ ਵੀ ਆਪਣਾ ਤੇਲ ਮੱਚੂ। ਜੇ ਦੋ ਗੇੜੇ ਸਵੇਰ ਸ਼ਾਮ ਚੋਣ ਦੇ ਲੱਗਦੇ ਆ ਤਾਂ ਲਾ ਲਿਆ ਕਰੋ, ਤੇ ਨਾ ਹੀ ਬਾਈ ਬਾਅਦ ਵਾਲੇ ਨੂੰ ਲੈਣ ਵਾਲੇ ਤੋਂ ਬਾਅਦ ਜਿਹਦੋਂ ਆਪਾਂ ਪਸ਼ੂ ਖਰੀਦਦੇ ਆ ਉਹਨੂੰ ਲਾਂਭਾ ਫਿਰ ਬਾਅਦ ਚ ਦਿੱਤਾ ਜਾਂਦਾ। ਆਪਦੀ ਪਹਿਲਾਂ ਹੀ ਜਾਂਚ ਪੜਤਾਲ ਕਰਕੇ ਪੂਰੀ ਖਰੀਦਿਆ ਕਰੋ। ਬਾਈ ਦਾ ਕਹਿਣਾ ਇਹ ਵੀ ਪਰਸੋਂ ਦੀ ਸੂਈ ਆ,
ਪਰਸੋਂ ਦੀ ਵੀਹ ਲੀਟਰ ਬੋਲਾ, ਅਠਾਰਾਂ ਮੰਨ ਕੇ ਆਇਓ ਜਿਹੜਾ ਹੋਊਗਾ।
ਅਠਾਰਾਂ ਕਿਲੋ ਜਮਾ ਕੰਡਾ ਚਾਹੇ ਬਾਈ ਨਾਲ ਲੈ ਆਇਓ, ਚਾਰ ਡੰਗ ਚੋ ਕੇ ਤਸੱਲੀ ਕਰਕੇ ਫੇਰ ਲਿਆ ਸਕਦੇ ਹੋ।
ਹਾਂਜੀ, ਚਾਰ ਡੰਗ ਚੋਲੋ ਬਾਈ। ਹਾਂ ਜੀ, ਵਧੂਗੀ ਦੋਨੋਂ ਦਿਨ, ਪੱਚੀ ਕਿਲੋ ਦੁੱਧ ਦੇਣਾ ਬੱਸੀ ਨੇ ਫਿਰ।
ਪੱਚੀ ਕਿਲੋ ਦਊਗੀ, ਠੀਕ ਹੈ।
ਹਾਂ, ਬਾਈ ਕਿਲੋ ਪਲੂਣ ਦਾ ਦਿੱਤਾ ਵਾ।
ਤੇ ਸਭ ਤੋਂ ਪਹਿਲਾਂ ਹੀ ਫੇਰ ਉਹੀ ਗੱਲ ਕਹਿੰਦੇ ਹੁੰਦੇ ਵੀ ਪਹਿਲਾਂ ਰੇਟ ਹੀ ਦੱਸ ਦੇ ਇਹਦਾ ਜਮਾ ਜਾਇਜ਼।
ਰੇਟ ਬਾਈ ਮੁੱਲ ਕਰਾ ਲਓ, ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਪਚਾਸੀ ਹਜ਼ਾਰ ਨੂੰ ਬੱਸੀ ਦੇਵਾਂਗੇ ਆਪਾਂ।
ਠੀਕ ਹੈ, ਜਾਣੀ ਪਚਾਸੀ ਹਜ਼ਾਰ ਦੀ ਆਪਾਂ ਛੱਡਣੀ ਆ।
ਹਾਂਜੀ,
ਜੇ ਕੋਈ ਦੂਰੋਂ ਵਾਲਾ ਵੀਰ ਹੋਇਆ ਕੋਈ ਮਾਨਤਾਨ ਦਾ ਹੋ ਜੂ।
ਉਹੀ ਆ ਮਾਨ ਤਾਨ ਕਰ ਦਾਂਗੇ ਵੀਰੇ, ਪਹਿਲਾਂ ਹੀ ਆਖਿਆ ਆਪਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਇੱਕ ਵਾਰੀ ਹਵਾਨੇ ਦੇ ਨੇੜ ਤੋਂ ਤੁਹਾਨੂੰ ਨਾੜਾਂ ਦਿਖਾ ਦਿੰਦਾ। ਵਾਕਈ ਵੈੜ ਦੁੱਧ ਵਾਲੀ ਆ, ਇਹ ਚੀਜ਼ਾਂ ਦੱਸਦੀਆਂ ਨੇ। ਬਾਕੀ ਥਣ ਦਾ ਸਾਈਜ਼ ਤੇ ਚਵਾਈ ਬਹੁਤ ਸੋਹਣੀ ਆ ਵੈੜ ਦੀ। ਬਾਈ ਤੋਰ ਕੇ ਦਿਖਾਈ ਮਾੜੀ ਜੀ।
ਲੈ ਤੋਰ ਦਿੰਦੇ ਬਈ, ਸਾਢੇ ਸੱਤ ਵਜੇ ਦੀ ਖਾਲੀ ਕੀਤੀ ਹੈ ਵੀਰੇ, ਐ ਨਹੀਂ ਹੋ ਵੀ ਉਹ ਆ।
ਜਾਣੀ ਆਪਣਾ ਵੀ ਟਾਈਮ ਤੋਂ ਟਾਈਮ ਕੋਈ ਵੀ ਬੰਦਾ ਦੋ ਡੰਗ ਤਿੰਨ ਡੰਗ ਚੋਲੇ।
ਮੈਂ ਕਹਿੰਦਾ ਬਾਹਰੀ ਗਰੰਟੀ ਨਾਲ ਲੈ ਕੇ ਜਾਵੇ, ਆਪਣੇ ਕਿੱਲੇ ਤੇ ਚਾਰ ਡੰਗ ਚੋਲੇ ਬੱਚੀ ਨੂੰ।
ਠੀਕ ਹੈ। ਬਾਕੀ ਬਾਈ ਤੁਸੀਂ ਠੀਕ ਹੈ, ਬਾਕੀ ਦੁੱਧ ਵਾਲੀ ਨਾੜ ਨੂੜ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਹਵਾਨੇ ਤੇ ਨਾੜਾਂ। ਬਾਕੀ ਜਿਵੇਂ ਕਹਿੰਦੇ ਹੁੰਦੇ ਵੀ ਖੁੱਚਾਂ ਤੋਂ ਉੱਪਰ ਹੀ ਆ ਸਾਰਾ ਹਵਾਨਾ। ਤੇ ਬਾਕੀ ਚੋਕੇ ਵਾਲਾ ਜਿਹੜਾ ਬਾਈ ਮੇਨ ਗੱਲ ਇਹੀ ਆ ਹਨਾ, ਅੱਜ ਕੱਲ ਅਗਲਾ ਤਾਜੀ ਦੀ ਵੀਡੀਓ ਪਾ ਦਿੰਦਾ ਬਾਈ ਇੰਨਾ ਦੁੱਧ ਦੇ ਦੂਗੀ।
ਹਾਂ, ਚੋਵੇ ਬਾਈ
ਤੇ ਇਹ ਕਰਮ ਵਾਲੀ ਥੱਲੇ ਬਾਈ ਅੱਜ ਤਿਆਰ ਆ ਅਠਾਰਾਂ ਕਿਲੋ ਦਾ ਕੰਡੇ ਵਾਲਾ, ਵੀਹ ਲੀਟਰ ਮਿਣ ਕੇ ਕੋਈ ਵੀ ਬਾਈ ਲਿਆ ਸਕਦਾ ਹੈਗਾ।
ਤਿਆਰ ਆ ਬਾਈ, ਵੀਹ ਡੱਬੇ। ਹਾਂਜੀ ਹਾਂ,
ਤੋਰਾ ਤੂਰਾ ਤੁਹਾਨੂੰ ਚੈੱਕ ਕਰਾਤਾ, ਬਿਲਕੁਲ ਤਾਜੀ, ਤੀਜਾ ਹੀ ਦੇਣਾ ਹਜੇ।
ਤੀਜਾ ਦਿਨ ਮਗਰ ਬੱਸੀ ਆ ਜੀ।
ਮਗਰ ਜਰਸੀ ਵਸੀ ਆ, ਪਚਾਸੀ ਹਜ਼ਾਰ ਦੇ ਵਿੱਚੋਂ ਮਾੜਾ ਥੋੜਾ ਮਾੜਾ ਥੋੜਾ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਬਾਈ ਦੋ ਨੰਬਰ ਤੇ ਸਾਹੀਵਾਲ ਆ ਜਿਹੜੀ।
ਇਹ ਦੂਜਾ ਸੂਆ ਵੀਰੇ, ਹੁਣੇ ਸੂਈ ਆ, ਇੱਕ ਘੰਟਾ ਹੋ ਗਿਆ ਬੱਸਾ ਦਿੱਤਾ ਇਹਨੇ।
ਅੱਛਾ ਠੀਕ ਹੈ, ਕਿ ਠੀਕ ਹੈ, ਦੂਜਾ ਸੂਆ ਸੂਈ ਆ।
ਦੂਜਾ ਬਾਈ ਪਲੂਣ ਦਾ ਬਾਈ ਤੇਰਾਂ ਕਿਲੋ ਤੋਂ ਦਿੱਤਾ ਵਾ, ਤੇਰਾਂ ਤੇ ਚੌਦਾਂ ਘਰ ਦੀ ਆਪਣੀ, ਕੋਈ ਮੁੱਲ ਦੀ ਨਹੀਂ, ਇਹ ਲਿਆਂਦੀ ਵੀ ਆ, ਇਹ ਘਰ ਦੀ ਆ।
ਠੀਕ ਹੈ, ਇਹ ਕਿੰਨਾ ਕੁ ਦੁੱਧ ਪਾ ਦੂ? ਠੀਕ ਹੈ, ਤੇ ਠੀਕ ਹੈ ਠੀਕ ਹੈ, ਇਹਦਾ ਰੇਟ ਬਾਈ
ਇਹਦਾ ਰੇਟ ਤਾਂ ਬਈ ਮੁੱਲ ਕਿੰਨਾ ਕਰਾ ਲਓ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ, ਪੈਂਹਠ ਕੋਈ ਮਾਨਤਾਨ ਹੋ ਜੂ।
ਹਾਂਜੀ, ਠੰਡੇ ਆਏ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਤਾਜ਼ੀ ਸੂਈ ਇੱਕ ਘੰਟਾ ਹੋਇਆ ਹਨਾ, ਤੋਰ ਕੇ ਦਿਖਾ ਦੇ ਬਾਈ ਜੀ।
ਹਾਂ ਬਿਲਕੁਲ, ਹੁਣੀ ਸੂਈ ਆ, ਬੱਚਾ ਦੁੱਧ ਚੰਗਾਇਆ ਬੱਚੇ ਨੂੰ ਆਪਾਂ ਹੁਣੀ।
ਬਾਕੀ ਜਿੰਦ ਜਾਨ ਬਾਈ ਜਿਵੇਂ ਕਹਿੰਦੇ ਹੁੰਦਾ ਪੂਰੀ ਫੁੱਲ ਆ, ਨਹੀਂ ਸਮੀ ਵੀ ਆ ਦੱਸੀ ਜਾਂਦੀ ਆ।
ਟ੍ਰਾਂਜੈਕਸ਼ਨ ਤੇ ਦੋ ਗੱਟੇ ਚਾਰੇ ਵਿਆ, ਬਹੁਤ ਚਾਰੇ ਪਾਈ
ਬਾਕੀ ਥਾਂ ਦਾ ਸਾਇਜ਼ ਸੂਜ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਤੇ ਬਾਕੀ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜਮਾ ਵੀਡੀਓ ਆਪਾਂ ਦੂਰ ਤੋਂ ਬਣਾ ਰਹੇ ਹਾਂ, ਕੋਈ ਇਹ ਨਹੀਂ ਵੀ ਜ਼ੂਮ ਕਰਕੇ ਬਣਾ ਰਹੇ ਹਾਂ, ਨੇੜੇ ਆਉਂਗਾ ਤਾਂ ਤੁਹਾਨੂੰ ਛੋਟੀ ਵੱਡੀ ਦਾ ਨਿਕਲ ਜੂ।
ਵੀ ਆਏ ਨਹੀਂ ਵੀ ਵੱਡੂ ਖਾਉ ਵੱਡੂ ਖਾਉ ਕਰੀ ਜਾਊਗੀ।
ਹਾਂ ਠੀਕ ਹੈ, ਮੋੜ ਲਿਆ ਬਾਈ। ਤੇ ਬਾਕੀ ਜਿਹੜੇ ਸਾਹੀਵਾਲ ਦੇ ਕਰੈਕਟਰ ਹੁੰਦੇ ਆ ਤੁਸੀਂ ਦੇਖ ਸਕਦੇ ਹੋ, ਧੁੰਨੀ ਬੰਨ ਬੁੰਨ ਝਾਲਰ ਸਾਰਾ ਕੁਝ ਪੂਰਾ ਗਾ। ਤੇ ਬਾਕੀ ਤੁਸੀਂ ਆ ਕੇ ਆਪਦੀ ਦੇਖ ਪੜਤਾਲ ਕਰਕੇ ਖਰੀਦ ਸਕਦੇ ਹੋ। ਪੈਂਹਠ ਹਜ਼ਾਰ ਰੁਪਈਆ ਦਾ ਮੁੱਲ ਆ, ਤੇ ਬਾਕੀ ਮਾਨਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੋਰਾ ਤਾਰਾ ਇੱਕ ਨੰਬਰ ਆ, ਤਾਜੀ ਸੂਈ ਆ, ਹਜੇ ਘੰਟਾ ਹੀ ਹੋਇਆ, ਜੇਰ ਹਜੇ ਪੈਣੀ ਆ।
ਪੈਣੀ ਹੈ ਵੀਰੇ, ਜੇਰ ਪੈਣੀ ਹੈ ਹਜੇ।
ਦੋ ਨੰਬਰ ਵਾਲੀ ਜਿਹੜੀ ਜਰਸੀ ਵਾਲੇ ਭਰਾ ਉਹ ਗੌਰ ਕਰ ਲਿਓ, ਵੀਹ ਕਿਲੋ ਵੀਹ ਲੀਟਰ ਦੁੱਧ ਇਸ ਵਕਤ ਤਿਆਰ ਆ। ਤੇ ਬਾਈ ਤਿੰਨ ਨੰਬਰ ਤੇ, ਤਿੰਨ ਨੰਬਰ
ਹਜੇ ਤਿੰਨ ਨੰਬਰ ਥਾਲੇ ਦੁੱਧ ਹੈਗਾ ਜੀ ਸੱਤ ਕਿਲੋ ਹੁਣ, ਤੋਕੜ ਗੱਭਣਾ ਬਾਈ, ਛੇਵਾਂ ਸੱਤਵਾਂ ਲੱਗਣ ਵਾਲਾ ਇਹਨੂੰ ਪਰਸੋਂ ਤੋਂ।
ਤੋਕੜ ਗੱਭਣਾ। ਠੀਕ ਹੈ, ਛੇਵਾਂ ਮਹੀਨਾ
ਹੁਣ ਛੇ ਮਹੀਨੇ ਪੂਰੇ, ਪਰਸੋਂ ਨੂੰ ਸੱਤਵਾਂ ਲੱਗ ਜਾਣਾ।
ਸੱਤਵਾਂ ਲੱਗਣ ਵਾਲਾ, ਛੇ ਦੀ ਹੋ ਗਈ, ਤਿੰਨ ਮਹੀਨੇ ਰਹਿ ਗਏ।
ਹਾਂਜੀ ਹਾਂਜੀ ਹਾਂਜੀ
ਫਿਰ ਤਾਂ ਆਹੀ ਸਿਆਲ ਚ ਹੀ ਸੂੰਦੀ ਆ, ਰੁੱਤ ਬਹੁਤ ਵਧੀਆ ਹਨਾ।
ਹਾਂਜੀ ਹਾਂ, ਪੂਰੇ ਵਧੀਆ ਟਾਈਮ ਤੇ ਸੂਣਾ ਜੀ ਤੇ ਪਹਿਲੇ ਦੂਜੇ ਮਹੀਨੇ 'ਚ।
ਹੂੰ, ਕਿੰਨਾ ਕੁ ਦੁੱਧ ਚੋਇਆ ਪਿਆ ਤਾਜੀ ਦਾ?
ਭਾਈ ਆਪਾਂ ਰਿਜ਼ਲਟ ਇੱਥੋਂ ਸਾਰਾ ਬਹੁਤ ਪਿੰਡ ਫਾਰਮ ਚੋਂ ਗਾਂ ਲਈ ਆ, ਠੀਕ ਹੈ ਨਾ, ਗੁਰਪ੍ਰੀਤ ਤੋਂ ਲਈ ਆ, ਡੇਅਰੀ ਵਾਲੇ ਤੋਂ ਦਿਖਾ ਦਾਂਗੇ ਸਾਰਾ ਕੁਝ।
ਠੀਕ ਹੈ ਠੀਕ ਹੈ
ਪੰਤਾਲੀ ਕਿਲੋ ਦੁੱਧ ਚੋਇਆ ਪਲੂਣ ਕੋਲੋਂ ਦਾ,
ਠੀਕ ਹੈ। ਤੇ ਮੰਨ ਕੇ ਚੱਲੀਏ ਵੀ ਹੁਣ ਇਹਨੂੰ ਸੱਤਵਾਂ ਮਹੀਨਾ ਲੱਗਣ ਵਾਲਾ ਅੱਜ ਦੀ ਪਰਸੋਂ ਤੋਂ।
ਪਰਸੋਂ ਨੂੰ ਲੱਗ ਜਾਣਾ ਵੀਰੇ ਸੱਤ ਮਹੀਨੇ।
ਤੇ ਸੀਮਨ ਕਿਹੜਾ ਲੱਗਿਆ, ਡਿਟੇਲ ਮਿਲ ਜੂ ਸਾਰੀ?
ਹਾਂਜੀ, ਰਮਾਡਾ ਦੀ, ਰਮਾਡਾ ਦਾ ਸਾਰਾ ਘਰੇ ਲਾਈ ਯਾਰ ਵੀਰੇ, ਅਗਲੇ ਵੇਚਣੀ ਆਦੀ ਪੁੱਗਦੀ ਆ ਨਾ।
ਰਮਾਡਾ ਦਾ। ਠੀਕ ਠੀਕ ਹੈ, ਚਲੋ ਉਹ ਆ ਤੁਹਾਡੀ ਉਹ ਆ।
ਹਾਂ,
ਤੇ ਬਾਕੀ ਦੁੱਧ ਕਿੰਨਾ ਹੁਣ?
ਹੁਣ ਛੇ ਤੋਂ ਸੱਤ ਹੁਣ ਤਾਂ ਛੱਡਣੀ ਆ ਵੀਰੇ, ਡਰਾਈ ਕਰਦਾ ਸੀ ਉਹਦੀ ਇੱਕ ਟਾਈਮ ਭਾਈ।
ਆਹੋ ਮਹੀਨਾ ਮਹੀਨਾ ਚਲੋ ਜੇ ਚੋਈ ਜਾਊ ਤੇ ਦੋ ਮਹੀਨੇ ਫਿਰ ਛੱਡੀ ਜਾਊ, ਮਹੀਨਾ ਤਾਂ ਹਜੇ ਆਪਦਾ ਖਰਚਾ ਕੱਢੂਗੀ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਉਹ ਇੱਕ ਟਾਈਮ ਚੋਂ ਆਪਾਂ ਦੋਨੇ ਚੋਂ ਲੱਗ ਵੀ ਅਗਲਾ ਟਰਾਈ ਮਾਰੂਗਾ, ਕਿਉਂ ਆਪਾਂ ਵੇਚਣੀ ਆ, ਅਲੱਗ ਅਲੱਗ ਥਣਾ ਜਨਾ ਕੋਈ ਨੁਕਸ ਹੋਵੇ, ਆਏ ਨਾ ਹੋਵੇ।
ਹਾਂ ਹੂੰ, ਸਭ ਤੋਂ ਪਹਿਲਾਂ ਇਹਦਾ ਤੋਰਾ ਚੈੱਕ ਕਰਾ ਦਿਓ, ਕਿਉਂਕਿ ਰੇਟ ਬੈਠ ਦਾ ਹੈਗਾ, ਜਿਵੇਂ ਬੈੜ ਚੰਗੀ ਆ ਓਨਾ ਹੀ ਜ਼ਿਆਦਾ ਬਾਈ ਰੇਟ ਚੰਗਾ ਹੈਗਾ।
ਤੋਰ ਤੋਰ ਦੋ ਤੋਰ
ਪਹਿਲਾਂ ਤੁਸੀਂ ਤੋਰਾ ਤੂਰਾ ਚੈੱਕ ਕਰ ਲਓ, ਕਿਉਂਕਿ ਜੇ ਪਹਿਲਾਂ ਮੁੱਲ ਕਰਤਾ ਹਾਂ ਤੁਹਾਨੂੰ ਇਹ ਲੱਗਣਾ ਵੀ ਖਾਨੀ ਮੁੱਲ ਵਾਲਾ।
ਕਹਿ ਦਿੰਦਾ ਅਗਲਾ ਬਾਈ ਵੀ ਸਾਡੀ ਤਿੰਨ ਦੀ ਆ, ਸਾਡੀ ਚਾਰ ਦੀ ਆ।
ਪਹਿਲਾਂ ਤੁਸੀਂ ਜਾਨਵਰੀ ਚੈੱਕ ਕਰੋ, ਮਾੜੀ ਹੌਲੀ ਤੋਰ ਦੀ।
ਹੌਲੀ ਪਤਾ।
ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਵਾਕਈ ਚੰਗੇ ਦੁੱਧ ਦੀ ਮਾਲਕਣ ਹੈਗੀ ਆ ਬਾਈ।
ਐ ਨਹੀਂ ਛੋਟੀ ਨਹੀਂ ਹੈਗੀ ਵੀਰੇ ਗੱਲ ਭਾਈ ਹੁਣ।
ਹੂੰ ਨਹੀਂ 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 ਮੈਂ ਪਹਿਲਾਂ ਤਾਂ ਹੀ ਤਰਵਾਈ ਆ, ਮੁੱਲ ਦੁਬਾਰਾ ਕਰਵਾਉਣਾਗਾ ਬਾਅਦ ਚੋਂ, ਪਹਿਲਾਂ ਤੋਰ ਕੇ ਦਿਖਾਓ। ਤੇ ਬਾਕੀ ਥਣਾ ਥੁਣਾ ਦੀ ਇੱਕ ਨੰਬਰ ਪਾਸ ਹੋਊ ਜਮਾ, ਤੇ
ਮੈਂ ਕਹਿੰਦਾ ਓਕੇ ਆ ਬਾਈ, ਆਪਣੀ ਗਰੰਟੀ ਆ, ਭਾਰ ਪੈਂਦਾ ਹੋਵੇ ਥਣਾ ਚੁੰਨੀ ਵੀ ਹੋਵੇ, ਖਰਚਾ ਦਊਂਗਾ ਇੱਥੇ ਆਇਆ ਨੂੰ।
ਥਣ ਘੱਟ ਵੱਧ ਦੀ, ਕਿਉਂਕਿ ਆਪਣੇ ਪੇਜ ਤੇ ਤੈਨੂੰ ਪਤਾ ਬਾਈ ਵੀ ਵੀਡੀਓ ਜ਼ਿੰਮੇਵਾਰੀ ਵਾਲੀਆਂ ਹੀ ਪੈਂਦੀਆਂ।
ਹਾਂ ਦੂਰ ਆਪਣੀ ਗਰੰਟੀ ਆ ਬਾਈ। ਬਾਈ ਪੰਜ ਹਜ਼ਾਰ ਖਰਚਾ ਦਊਂਗਾ ਜੇ ਇੱਥੋਂ ਬੰਦਾ ਥਣਾ ਵੱਲੋਂ ਗਲਤ ਹੋ ਕੇ ਮੁੜੂਗਾ।
ਠੀਕ ਹੈ, ਚੋ ਕੇ ਦੇਖ ਸਕਦਾ ਆਪਦੀ।
ਹੋਰ ਦੱਸ। ਹਾਂ, ਟਰਾਈ ਮਾਰ ਕੇ।
ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਬੈੜ ਬਾਈ ਇੱਥੋਂ ਤੁਸੀਂ ਤੁਰਦੀ ਚੈੱਕ ਕਰ ਲਓ, ਠੀਕ ਹੈ, ਤੇ ਤੁਹਾਨੂੰ ਆਪ ਹੀ ਦੱਸਦੀ ਆ ਵੀ ਹੈਗੀ ਆ ਚਾਲੀ ਪੰਤਾਲੀ ਕਿਲੋ ਵਾਲੀ ਜਾਂ ਨਹੀਂ। ਆਹ ਹਵਾਨੇ ਤੇ ਨਾੜਾਂ ਨੂੜਾਂ ਚੈੱਕ ਕਰੋ ਨੇੜੋਂ ਬਾਈ, ਭਾਰਤ ਦਾ ਨਕਸ਼ਾ ਬਣਿਆ ਪਿਆ ਹੈਗਾ, ਇਹੀ ਚੀਜ਼ਾਂ ਦੱਸ ਦਿੰਦੀਆਂ ਹੁੰਦੀਆਂ। ਤੇ ਬਾਕੀ ਜਿਹੜੇ ਭਰਾ ਫਾਰਮ ਵਾਲੇ ਆ, ਚੰਗੇ ਰੱਖਦੇ ਆ ਜਾਨਵਰ, ਉਹਨਾਂ ਨੂੰ ਤਾਂ ਉਦਾਂ ਹੀ ਪਤਾ ਲੱਗ ਜਾਣਾ। ਤੇ ਇਸ ਦੀ ਤਿਆਰੀ ਵੇਲੇ ਦੀ ਵੀਡੀਓ ਵੀ ਬਾਈ ਕੋਲੇ ਮਿਲ ਜੂ ਸ਼ਾਇਦ, ਹਨਾ?
ਹਾਂ, ਮਿਲ ਸਕਦੀ ਹੈ ਬਾਈ, ਤੋਂ ਦਵਾ ਸਕਦੇ ਆਪਾਂ।
ਤੇ ਬਾਈ ਇਹ ਬਹੁਤ ਜ਼ਿਆਦਾ ਤਿਆਰੀ ਕਰਦੀ ਆ ਬੈੜ, ਲੋਕਲ ਗਾਂ ਵੀਰੇ ਸੈਦੋ ਦੂਈ।
ਕੋਈ ਬਾਹਰੋਂ ਨਹੀਂ ਆਈ ਵੀ, ਇੱਥੋਂ ਪਿੰਡ ਦੀ ਗਾ ਵੀਰੇ, ਸੈਂਟਰ ਕੋਈ।
ਜੇ ਕੋਈ ਭਰਾ ਚਲੋ ਜਾਣਕਾਰੀ ਆ ਕੇ ਕਰਨਾ ਚਾਹੁੰਦਾ ਹੈ ਤੇ ਬਾਈ ਬੰਦੇ ਤੋਂ ਵੀ, ਬੰਦੇ ਨਾਲ ਵੀ ਮਿਲਾ ਲਿਆਊਗਾ, ਕਿਉਂਕਿ ਬਹੁਤ ਜ਼ਿਆਦਾ ਤਸੱਲੀ ਆ ਬੈੜ ਦੀ।
ਇਹ ਕਿਹੜੇ ਡੰਗਰ ਆ ਬਾਈ ਕੋਲ, ਮੱਝ ਵੀ ਉਹ ਤੋਂ ਆਈ ਆ ਝੋਟੀ।
ਤੇ ਰੇਟ ਬਾਈ ਕੀ ਹੋ ਜੂ ਇਹਦਾ?
ਰੇਟ ਵੀਰੇ ਯਾਰ ਮੁੱਲ ਤਾਂ ਕੁਛ ਕਰੀ ਜਾਵੇ ਹਨਾ, ਇੱਕ ਦਸ ਨੂੰ ਆਪਾਂ ਦੇਵਾਂਗੇ।
ਠੀਕ ਹੈ, ਇੱਕ ਲੱਖ ਦਸ ਹਜ਼ਾਰ ਦੀ ਦੇਣੀ ਆ।
ਦੇਣੀ ਆ, ਹਾਂ ਤੇ ਨਾ ਗਈ।
ਠੀਕ ਹੈ, ਤੇ ਮੰਨ ਕੇ ਚਲੋ ਤਿੰਨ ਮਹੀਨੇ ਰਹਿ ਗਏ।
ਠੀਕ ਹੈ ਨਾ? ਹਾਂਜੀ, ਤਾਂ ਸੱਤਵਾਂ ਲੱਗ ਜਾਣਾ ਜੀ।
ਠੀਕ ਹੈ, ਆਹੋ ਸੱਤਵਾਂ ਲੱਗ ਜਾਣਾ ਬਸ ਪਿੱਛੇ ਉਹ ਹੋ ਜਾਣਾ ਅੱਠਵਾਂ ਤੇ ਨੌਵਾਂ।
ਹੂੰ
ਤੇ ਬਾਕੀ ਪਿੱਠ ਪੁੜੇ ਦੀ ਜੇ ਬਣਤਰ ਬੁੰਤਰ ਦੀ ਗੱਲ ਕਰੋ ਬਾਈ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ।
ਯਾਰ ਕੱਦ ਕਾਠ ਦੇਖ ਲਓ ਬਾਈ ਹੁਣ ਬੈਠਦਾ ਹਲਾ ਕਹਿ ਦਿੰਦਾ ਮੋਢੇ ਜਿੱਡੀ ਇਹ ਆ, ਮੋਢੇ ਜਿੱਡੀ।
ਹੂੰ ਤਾਂ ਹੀ ਬਾਈ ਪਹਿਲਾਂ ਤੋਰ ਕੇ ਚੈੱਕ ਕਰਵਾਈਆਂ ਸਾਰੀਆਂ ਚੀਜ਼ਾਂ, ਫੇਰ ਹੀ ਆਪਾਂ ਚਲੋ ਮੁੱਲ ਕਰਵਾਇਆ। ਚੰਗੀ ਚੀਜ਼ ਆ ਤੇ ਚੰਗਾ ਹੀ ਮੁੱਲ। ਇੱਥੋਂ ਕੁਆਲਿਟੀ ਚੈੱਕ ਕਰੋ ਬਾਈ, ਐਂ ਮੰਨ ਲਓ ਵੀ ਜਿੱਦੇ ਇਹਨੇ ਤਿਆਰ ਹੋਣਾਗਾ ਤੇ ਕੀ ਕੀ ਕੁਛ ਕਰ ਦੇਣਾ। ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਆਹ ਚੀਜ਼ਾਂ ਚੈੱਕ ਕਰੋ। ਤੇ ਬਾਕੀ ਦੋ ਨੰਬਰ ਤੇ ਜਰਸੀ ਤੇ ਤਿੰਨ ਨੰਬਰ ਤੇ ਇੱਧਰ ਆ ਗਈ ਸਾਹੀਵਾਲ। ਜੇ ਕੋਈ ਵੀ ਪਸ਼ੂ ਬਾਈ ਦਾ ਪਸੰਦ ਆਉਂਦਾ, ਰੇਟ ਤੁਹਾਨੂੰ ਠੀਕ ਲੱਗਦਾ, ਆ ਕੇ ਆਪਦੀ ਫੁੱਲ ਤਸੱਲੀ ਕਰਕੇ ਬਾਈ ਤੁਸੀਂ ਖਰੀਦ ਸਕਦੇ ਹੋ।
ਦੂਜੇ ਸੂਏ ਥੋੜਾ ਪਲੂਣ ਬੱਸੀ ਦਾ ਦਿੱਤਾ ਬਾਈ ਨਾ ਤਾਂ ਇੱਕ ਦਾ ਬੱਸੀ ਨੇ ਪੰਜਾਹ ਲੀਟਰ ਡੱਬੇ ਦੇਣੇ ਆ ਪੂਰੇ।
ਠੀਕ ਹੈ, ਨਹੀਂ ਦੇ ਦੂਗੀ ਬਾਈ ਦੁੱਧ, ਐਤਕੀ ਰੁੱਤ ਬਹੁਤ ਚੰਗੀ ਹੈ। ਤੇ ਆ ਕੇ ਆਪਦੀ ਤਸੱਲੀ ਫੁੱਲ ਕਰਕੇ ਤੁਸੀਂ ਸਾਰੇ ਜਾਨਵਰਾਂ ਚੋਂ ਕੋਈ ਵੀ ਜਾਨਵਰ ਖਰੀਦ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।